ਮੂਲੀ ਵਾਲੇ ਪਰੌਂਠੇ ਫੇਰ।
ਤੂੰ ਵੀ ਇਹ ਖਾ ਲੇਗਾ?
ਖਾ ਲਓ। ਮੂਲੀ ਵਾਲੇ ਆ।
ਸਬਜ਼ੀ ਪਾਈ ਮੜੀ।
ਇੱਧਰ ਦੀ ਪਾਓ। ਹਾਂਜੀ, ਇੱਧਰ ਦੀ ਪਾਓ।
ਸਬਜ਼ੀ ਕਾਹਦੀ ਆ?
ਬੰਦ ਗੋਭੀ।
ਬੰਦ ਗੋਭੀ, ਪੱਤਾ ਗੋਭੀ ਕਿ ਬੰਦ ਗੋਭੀ?
ਪੱਤਾ ਵੀ ਹੈ, ਬੰਦ ਵੀ ਆ।
ਸਾਗ ਨੂੰ ਤੜਕਾ ਸ਼ਾਮ ਨੂੰ ਲਾ ਲਈ ਹਨਾ।
ਹੂੰ, ਤੜਕਾ ਹੁਣ ਦਾਲ ਸਬਜ਼ੀ ਪਈ ਹੈ ਇਹ, ਕੱਲ ਨੂੰ ਲਾਵਾਂਗੇ।
ਚੱਲ ਇੱਕ ਹਮ, ਰੱਖ ਲਓ, ਦੋ ਦਿਨ ਖਾਧਾ ਦੱਬ ਕੇ।
ਕੱਲ ਨੂੰ ਲਾਵਾਂਗੇ ਤੜਕਾ ਤਾਂ ਸਾਗ ਨੂੰ, ਹਨਾ ਸਾਥੀ?
ਹੈਂ?
ਅੱਜ ਤਾਂ।
ਸਾਗ ਐਤਵਾਰ ਨੂੰ ਭਾਵੇਂ ਹੋਰ ਬਣਾ ਲਓ।
ਕਿਉਂ?
ਉਹ ਬਣਾਇਆ ਨਾ, ਹੁਣ ਟਾਈਮ ਹੈਗਾ ਆਪਣੇ ਕੋਲੇ, ਕਿਉਂਕਿ ਉਹ ਉੱਪਰ ਚੁੱਲ੍ਹਾ ਬਣਿਆ ਹੋਇਆ ਹੀ ਆ ਹਜੇ, ਹਨਾ?
ਤੇ ਫਿਰ ਹੁਣ ਸਾਗ ਹੀ ਬਣਾਉਣਾ ਰੱਖੀ ਜਾਣਾ।
ਮੈਂ ਤਾਂ ਨਾ ਕ- ਇਕੱਠਾ ਹੀ ਰੱਖ ਲਾ ਬਣਾ ਕੇ, ਇਹ ਕਿਹੜਾ ਖਰਾਬ ਹੁੰਦਾ।
ਹੂੰ।
ਹੋਰ।
ਸਵਾਦ ਵੀ ਨਹੀਂ ਨਾ ਲੱਗਦਾ ਫਿਰ।
ਸਵਾਦ ਤਾਂ ਇਹ ਆ ਵੀ ਹੁਣ ਦੋ ਕਿਲੋ ਸਾਗ ਤਾਂ ਜੇ ਹੁਣ ਦੋ ਤਿੰਨ ਦਿਨ ਮਹਾਂ ਨਿਕਲਦੇ ਜੇ, ਸਵੇਰੇ ਸ਼ਾਮ ਤੜਕਾ ਲਾ ਕੇ ਹੁੰਦਾ ਤਾਂ ਖਤਮ ਹੋ ਜਾਂਦਾ।
ਹੁਣ ਨਹੀਂ ਬਣਾਉਂਦੇ।
ਹੈਂ?
ਨਵੇਂ ਸਾਲ ਚ ਬਣਾਵਾਂਗੇ ਹੁਣ ਤਾਂ।
ਨਿਊ ਇਅਰ ਦੋ ਹਜ਼ਾਰ ਛੱਬੀ।
ਐ ਕਿ ਨਵੇਂ ਸਾਲ ਦੇ ਵਿੱਚ ਜਿਹੜੇ ਪੁਰਾਣੇ ਨੰਬਰ ਆ ਕਿਸੇ ਦੇ, ਜਿਹੜੇ ਕੰਮ ਦੇ ਨਹੀਂ ਹੈਗੇ, ਸਾਰੇ ਡਿਲੀਟ ਕਰਨੇ ਆ। ਆਏ ਨਵਾਂ ਸਾਲ ਮਨਾਉਣਾ ਹੈ।
ਕਿਉਂ ਕਰੇ ਨਹੀਂ ਹਜੇ?
ਇੱਕ ਦੋ ਨੰਬਰ ਰੱਖੇ ਵੀ ਆ ਜੇ, ਉਮੀਦ ਨਹੀਂ।
ਆਪਾਂ ਤਾਂ ਕਿਸੇ ਦਾ ਨਹੀਂ ਨੰਬਰ ਆਪਣੇ ਕੋਲ ਤਾਂ, ਨਾ ਨਵਾਂ ਨਾ ਪੁਰਾਣਾ। ਆਪਾਂ ਨੇ ਤਾਂ ਨਵਾਂ ਨੰਬਰ ਲਈਦਾ।
ਹਾਂ।
ਹਨਾ ਜੀ ਸਤਰੀ?
ਨਵੀਂ ਕਲਾਸ ਸਟਾਰਟ ਹੋ ਗਈ।
ਮੈਂ ਕਿਹਾ ਸਬਜ਼ੀ ਕਰਨਾ ਕਿਤੇ।
ਹੈਂ?
ਮੈਂ ਤਾਂ ਕਿਹਾ ਕਰਨਾ ਸਬਜ਼ੀ।
ਤੇ ਕਿਉਂ ਗਰਮ ਤਾਂ ਕੀਤੀ ਉਹ?
ਠੰਡੀ ਆ।
ਤੁਹਾਨੂੰ ਤਾਂ ਲੱਗਦੀ ਠੰਡੀ ਆ, ਖਾਣੇ ਵਾਲੀ ਗਰਮ ਆ ਨਾ ਤੁਸੀਂ।
ਹੈਮੀ।
ਹਾਂ।
ਮੈਂ ਕਿਹਾ ਨਵਾਂ ਸੈਕਸ਼ਨ ਸਟਾਰਟ ਹੋ ਜਾਊਗਾ ਮੇਰਾ।
ਗਿਆਰਵੀਂ।
ਗਿਆਰਵੀਂ ਦਾ ਨਵਾਂ ਸਿਲੇਬਸ, ਕਮਰਸ ਲਊਂਗਾ ਇਹਦਾ।
ਲੈ ਲਈ।
ਮੈਡੀਕਲ ਤਾਂ ਮੈਂ ਲੈਂਦਾ ਨਹੀਂ।
ਕਿਉਂ, ਮੈਡੀਕਲ ਤੋਂ ਡਰ ਲੱਗਦਾ?
ਮੈਨੂੰ ਵਧੀਆ ਨਹੀਂ ਲੱਗਦੀ ਮੈਡੀਕਲ।
ਵਧੀਆ ਨੂੰ ਕੀ ਹੋਇਆ?
ਆਰਟਸ ਤਾਂ ਉਹੀ ਆ।
ਕਿਉਂ ਹੋਈ ਕਿਉਂ ਆ?
ਮਤਲਬ ਉਹੀ ਨਹੀਂ ਹੈਗਾ ਵਧੀਆ ਆ।
ਹੈ ਨੇ ਆਈ ਉਹੀ ਕੀਤੀ ਆ, ਆਰਟਸ ਹੀ ਕੀਤੀ ਆ।
ਹਮ, ਉਹਨੇ ਕੋਰਸ ਅਲੱਗ ਤੋਂ ਕੀਤਾ।
ਪਰ ਆਰਟਸ ਵਾਲੀ ਆਰਟਸ ਕਰਕੇ ਸਾਰੇ ਕਮਰਸ ਵਾਲੇ ਆ ਉਹਦੇ ਉਹ ਹਨਾ।
ਉਹਨੇ ਕੋਰਸ ਕੀਤਾ ਸੀ ਅਕਾਊਂਟ ਵਾਲਾ।
ਆਹੋ, ਉਹੀ ਤਾਂ ਨਹੀਂ ਆ।
ਅਲੱਗ ਤੋਂ।
ਹੂੰ।
ਜੇ ਆਪਾਂ ਕਮਰਸ ਕਰ ਲਈਏ ਤਾਂ ਕੋਰਸ ਕਰਨ ਦੀ ਲੋੜ ਹੀ ਨਾ ਪਵੇ।
ਅੱਛਾ।
ਕਮਰਸ ਅਕਾਊਂਟ ਹੁੰਦੀ ਹੈ ਨਾ।
ਰਾਜੂ ਨਾਲ ਹੋਈ ਸੀ ਗੱਲ ਮੇਰੀ ਆਸਟ੍ਰੇਲੀਆ। ਉਹਦਾ ਆਟੋਮੋਬਾਈਲ ਦਾ ਕੋਰਸ ਕਰਾਇਆ ਉਹਨੂੰ। ਕਹਿੰਦਾ ਉੱਧਰ ਬਾਹਰ ਗੱਡੀਆਂ ਜਿਹੜੀਆਂ ਵੱਡੀਆਂ ਹੀ ਆ, ਜੇ ਕਹਿੰਦਾ ਬਾਹਰ ਵੀ ਨਾ ਜਾਇਆ ਜਾਊਗਾ ਤੇ ਇੱਥੇ ਹੀ ਸੱਤਰ ਅੱਸੀ ਹਜ਼ਾਰ ਰੁਪਏ ਤਨਖਾਹ ਹੈਗੀ ਉਹਦੀ।
ਬਾਹਰ ਕਿੱਥੇ ਜਾਣਾ, ਘਰੇ ਠੀਕ ਆ ਤਾਂ।
ਆਟੋ
ਇੱਕ ਮੁੰਡਾ ਬਾਹਰ ਕਿੱਥੇ ਕੱਢਣਾ ਸੀ।
ਸਾਰੇ ਚੱਲਦੇ ਆ, ਸਾਰੇ ਬਾਹਰ ਚੱਲ ਵੜਦੇ ਆ।
ਹੈਂ, ਬਾਹਰ ਹੀ ਹੈ, ਪਿੰਡੋਂ ਬਾਹਰ ਆ ਗਏ, ਸ਼ਹਿਰ ਚ ਆ ਗਏ, ਹੁਣ ਏਦੂ ਬਾਹਰ ਹੋਰ ਕਿੱਥੇ ਜਾਣਾ?
ਉਹ ਤਾਂ ਉਦੋਂ ਵੱਡੀ ਗੱਲ ਸੀ, ਹੁਣ ਜ਼ਿਆਦਾ ਵੱਡੀ ਗੱਲ ਹੋ ਗਈ।
ਹੈਂ,
ਆਪਾਂ ਉਹ ਕੰਮ ਕਰਨਾ ਜਿਹੜਾ ਕਿਸੇ ਨੇ ਨਹੀਂ ਕੀਤਾ। ਜਿਹੜੇ ਸਾਡੇ ਆਪਾਂ ਇਹਨਾਂ ਰਿਸ਼ਤੇਦਾਰਾਂ ਤੋਂ ਸਾਰਿਆਂ ਤੋਂ ਉਲਟ ਹੀ ਚੱਲਣਾ
ਚੱਲ ਪਿਓ ਪੂਰਨਿਆਂ ਤੇ,
ਹੈ।
ਚੱਲ ਪਿਓ ਰਿਸ਼ਤੇਦਾਰਾਂ ਦੇ ਪੂਰਨਿਆਂ ਤੇ ਆਪਦਿਆਂ ਤੇ।
ਹਾਂ, ਸਾਡਾ ਰਿਸ਼ਤੇਦਾਰ ਹੁੰਦਾ ਹੈ ਬਈ, ਜਿੱਥੇ ਮਰਜ਼ੀ ਚੱਲ ਜਾਓ।
ਮੇਰੇ ਬੰਬੇ ਕਰੇਗਾ। ਪੜ੍ਹ ਲਓ ਪੁੱਤ, ਕੀ ਲੈਣਾ ਕਿਸੇ ਤੋਂ ਸਰੀਕੇਬਾਜੀ, ਆਪਾਂ ਕੀ ਲੈਣਾ ਕਿਸੇ ਤੋਂ, ਨਾ ਆਪਾਂ ਨੂੰ ਦਿੱਤਾ ਕਿਸੇ ਨੇ ਤੇ ਨਾ ਆਪਾਂ ਲੈਣਾ ਕਿਸੇ ਤੋਂ, ਨਾ ਆਪਾਂ ਦੇਣ ਜੋਗੇ ਨਾ ਕਿਸੇ ਤੋਂ ਲੈਣ ਜੋਗੇ ਚੀਜ਼, ਕਿ ਨਹੀਂ?
ਹੂੰ
ਹੂੰ, ਸਹੀ ਗੱਲ।
ਮੈਂ ਕਿਹਾ ਜੇ ਕਿਸੇ ਨੂੰ ਦੇਣ ਨਹੀਂ ਚੀਜ਼ ਜੋਗੇ ਤੇ ਲੈ ਕੇ ਵੀ ਆਪਾਂ ਕਿਸੇ ਤੋਂ ਕੀ ਕਰਨੀ ਆ? ਰੱਬ ਆਪਦੀ ਦੇਵੇ ਜੋ ਦੇਵੇ ਚੀਜ਼। ਮਿਹਨਤ ਕਰੋ, ਕੰਮ ਕਰੋ ਬਸ।
ਕੰਮ ਮੈਂ ਉਹੋ ਜਿਹਾ ਕਰੂੰਗਾ ਜਿਹੜਾ ਸ਼ਾਂਤੀ ਨਾਲ ਬੈਠ ਕੇ ਆਰਾਮ ਨਾਲ ਕਰ ਸਕੇ। ਉਹ ਜਿਹਾ ਕੰਮ।
ਸ਼ਾਂਤੀ ਨਾਲ ਤਾਂ ਫਿਰ ਜਾ ਉਹ ਉਹਦੇ ਨਾਲ ਚੱਲ ਜਾ, ਨਾਮਦੇਵ ਨਾਲ ਰਲ ਜਾ,
ਹਾਂ,
ਉਹ ਵਾਲਾ ਕੰਮ ਨਹੀਂ।
ਯੋਗਾ ਕਰੀ ਜਾਇਆ ਕਰੀ, ਸ਼ਾਂਤੀ ਸ਼ਾਂਤੀ।
ਜਿਹੜੇ ਵੱਡੇ ਆ ਆਫਿਸ।
ਕਹਿੰਦਾ ਮੈਂ ਤਾਂ ਉਹ ਕੰਮ ਕਰੂ ਜਿਹੜਾ ਸ਼ਾਂਤੀ ਨਾਲ ਬਹਿ ਗਿਆ। ਮੈਂ ਕਿਹਾ ਫਿਰ ਰਾਮਦੇਵ ਨਾਲ ਚੱਲ ਜਾ, ਯੋਗਾ ਕਰੀ ਜਾਇਆ ਕਰੀ ਬੈਠਾ।
ਉਹਦਾ ਭੱਜ ਗਿਆ ਸੀਗਾ ਜਨਾਨੀਆਂ ਵਾਲੇ ਕੱਪੜੇ ਪਾ ਕੇ, ਉੱਥੋਂ ਭੱਜਿਆ ਨਹੀਂ ਜਾਂਦਾ।
ਸ਼ਾਂਤੀ ਸ਼ਾਂਤੀ ਸ਼ਾਂਤੀ।
ਸਿਲੰਡਰ ਦੀ ਆਵਾਜ਼ ਆਉਂਦੀ ਆਏ ਬੂਥਾ ਬਣਾ ਲਿਆ।
ਚੁੱਪ ਕਰ।
ਕੰਮ ਕਰਨਾ।
ਹੂੰ।
ਪ੍ਰਾਪਰਟੀ ਡੀਲਰ ਜਿਹੜੇ ਲੋਕ ਬਾਹਰ ਰਹਿੰਦੇ ਆ ਦੇਸ਼ਾਂ 'ਚ, ਉਹਨਾਂ ਦੀਆਂ
ਅੱਗੇ
ਹੂੰ ਹੂੰ।
ਜ਼ਮੀਨਾਂ ਇੱਥੇ ਵਿਕਾਤੀਆਂ, ਬਾਅਦ 'ਚ ਪੈਸਾ ਉਹਨਾਂ ਨੂੰ ਭੇਜੇ ਨਾ, ਆਪਦੇ ਖਾਤੇ 'ਚ ਪਾ ਲਿਆ।
ਸਕੈਮ।
ਲੋਕਾਂ ਦੇ ਸੁਣਦੇ ਆ, ਮੁੜ ਕੇ ਸਾਡਿਆਂ ਦੇ ਸੁਣਨਗੇ ਲੋਕ। ਸਾਨੂੰ ਕੀ ਲੋੜ ਪਈ ਹੈ?
ਫੇਰ ਕੀ ਹੁੰਦਾ, ਜਵਾਕਾਂ ਵਾਸਤੇ ਮਾਂ ਪਿਓ ਕਰਦਾ ਹੀ ਆ, ਮਾੜੀਆਂ ਮੋਟੀਆਂ ਠੱਗੀਆਂ ਮਾਰ ਹੀ ਦਿੰਦਾ
ਪਿਓ ਮਾਰ ਲੈ ਫਿਰ, ਜਵਾਕ ਕਾ ਤੋਂ ਮਾਰਨ?
ਹੈਂ।
ਪਿਓ ਮਾਰ ਲੈ, ਜਵਾਕਾਂ ਤੋਂ ਮਾਰਨ ਠੱਗੀਆਂ।
ਉਹ
ਮੈਨੂੰ ਵੀ ਕਿਹਾ ਸੀ ਕਿਸੇ ਨੇ, ਕਹਿੰਦੇ ਜੀ ਚੱਲ ਕੋਈ ਨਹੀਂ, ਫਿਰ ਕੀ ਹੋ ਗਿਆ, ਤੇ ਠੱਗੀ ਮਾਰ ਦਿੱਤਾ ਤੇ ਜਵਾਕਾਂ ਵਾਸਤੇ ਕਰਦਾ ਹੀ ਆ ਸਾਰਾ ਕੁਛ।
ਤੇ ਦੂਜਾ ਵਾਰੀ ਕਾਹਦਾ ਢੂਆ ਮਚਾਉਣੀ ਹੋ ਗਿਆ?
ਹੂੰ।
ਠੱਗੀ।
ਉਹਨੂੰ ਕਹ ਦੂਜਾ ਵਾਰੀ ਕਾਹਦਾ ਢੂਕਣੇ ਮਚਾਉਣੇ ਹੋ? ਦੂਜੇ ਤਾਂ ਸਿੱਧਾ ਕੰਮ ਕਰਦੇ ਵੀ ਤੁਹਾਨੂੰ ਰੜਕਦੇ ਆ ਕਹ। ਜਿਹੜੇ ਹੱਥੀ ਹੱਥੀ ਕੰਮ ਕਰਦੇ ਆ, ਉਹ ਵੀ ਤੁਹਾਨੂੰ ਰੜਕਦੇ ਆ ਵੀ ਕੰਮ ਕਰਦੇ ਆ, ਐ ਕਰਦੇ ਆ। ਵਿਹਲੜਾਂ ਨੂੰ ਮਿਲ ਗਏ।
ਹਾਂ।
ਮੈਨੂੰ ਤਾਂ ਉਹਨਾਂ ਦੀਆਂ ਸ਼ਕਲਾਂ ਹੀ ਨਹੀਂ ਸੋਹਣੀਆਂ ਲੱਗਦੀਆਂ।
ਪਿਓ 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 ਜਾਂ ਦੀਆਂ ਜਾਇਦਾਦਾਂ ਦੇ ਨਾਲ ਨਾਸਾਂ ਤੇ ਫਿਰਦੇ ਆ ਟੱਪਦੇ। ਸਵਾਦ ਤਾਂ ਤਾਂ ਨਾ ਕਿਸੇ ਕੰਜਰ ਨੇ ਆਪਦਾ ਬਣਾਇਆ ਹੋਵੇ। ਅਸੀਂ ਤਾਂ ਆਪਦੀ ਮਿਹਨਤ ਨਾਲ ਬਣਾਇਆ ਜੋ ਵੀ ਬਣਾਇਆ, ਸਾਨੂੰ ਤਾਂ ਕੋਈ ਕਹਿ ਨਹੀਂ ਸਕਦਾ।
ਲੋਕਾਂ ਨਾਲ ਸਕੈਮ ਕਰਕੇ ਥੋੜ੍ਹਾ ਨਾ ਬਣਾਇਆ ਵਾ।
ਆਹ ਟਾਈਮ ਨਹੀਂ ਨਹੀਂ ਨਾਲੇ ਪਿਓ ਦਾਦਿਆਂ ਦੀਆਂ ਜ- ਜ- ਜਾਇਦਾਦਾਂ ਦੇ ਨਾਸਾਂ ਟੱਟਣ ਛੱਡਣ ਦਾ ਕੀ ਫਾਇਦਾ? ਸਾਡੇ ਕੋਲੇ ਆ, ਸਾਡੇ ਕੋਲੇ ਆ। ਐ ਪਤਾ ਨਹੀਂ ਵੀ ਪਿਓ ਨੇ ਕਿਹੜੇ ਕ- ਅਹ ਕਿਹੜਾ ਕਾਲੇ ਬਲਦਾਂ ਵਾਂਗੂ ਕਮਾਇਆ, ਠੱਗੀਆਂ ਹੀ ਮਾਰੀਆਂ। ਆਪਾਂ ਤਾਂ ਨਾ ਠੱਗੀ ਮਾਰਨੀ ਆ, ਨਾ ਆਪਾਂ ਨਿਆਣਿਆਂ ਨੂੰ ਮੱਤ ਦੇਣੀ ਆ ਇਹੋ ਜਿਹੀ। ਕਿ ਨਹੀਂ ਸਤਵੀਰ? ਵਧੀਆ ਕਮਾਈ ਕਰਨੀ, ਮਿਹਨਤ ਨਾਲ ਘੱਟ ਬਣ ਜੇ ਚਾਰ ਪੈਸੇ। ਵਿਆਹਾਂ ਦੀ ਗੱਲ ਰਹਿ ਗਈ।
ਲਿੰਕ ਹੀ ਖਤਮ ਕਰ ਦੇਣਾ ਸੀ ਰਿਸ਼ਤੇਦਾਰਾਂ ਨਾਲ।
ਹੈਂ?
ਲਿੰਕ ਹੀ ਨਹੀਂ ਰੱਖਣਾ ਹੈਗਾ ਰਿਸ਼ਤੇਦਾਰਾਂ ਨਾਲ।
ਆਪਾਂ ਤਾਂ ਕਿਸੇ ਨਾਲ, ਮੈਂ ਆਪਾਂ ਤਾਂ ਪੈਸੇ ਵੀ ਨਹੀਂ ਰੱਖਦੇ ਕਿਸੇ ਨਾਲ,
ਕਹਿੰਦੇ ਛੱਜ ਤਾਂ ਬੋਲਿਆ ਕਿ ਸ਼ਾਨ ਨੇ ਵੀ ਕੀ ਬੋਲਿਆ ਨਾ, ਹੁਣ ਤਾਂ ਸ਼ਾਨੀਆਂ ਵੀ ਬੋਲਣ ਲੱਗ ਗਈਆਂ ਸਾਨੂੰ।
ਲਿੰਕ ਸ਼ਿੰਕ ਘੱਟ ਹੀ ਰੱਖੀਦਾ ਕਿਸੇ ਨਾਲ। ਆਪਾਂ ਤਾਂ ਬਾਬੇ।
ਇੱਕ ਬੰਦਾ ਸੀਗਾ, ਉਹਨੇ ਆਪਦੇ ਕੋਈ ਵਿਆਹ ਨਹੀਂ ਦੇਖਿਆ, ਨੰਗਾ ਹੋ ਗਿਆ ਮੋਟਾ। ਇੱਕ ਥਾਂ ਤੇ ਨਾ ਮੈਂ ਬਰਾਤ ਗਿਆ ਭਰਾ, ਪਤਾ ਨੀ ਕਿਹਦੇ ਵਿਆਹ ਨੂੰ, ਚੇਤਾ ਨਹੀਂ ਹੈਗਾ। ਤੇ ਦੂਜਾ ਵਿਆਹ ਸੀਗਾ ਮੁੰਡੇ ਦਾ ਕਿਸੇ ਦਾ, ਤੇ ਦਾਰੂ ਪੀ ਗਏ ਦੋਵੇਂ। ਤੂੰ ਆਪ ਹਿਸਾਬ ਲਾ ਲਾ ਵੀ ਜਿਹੜਾ ਉਹਦਾ ਭਰਾ ਸੀਗਾ, ਉਹਨੂੰ ਭੈਣ ਮੋਟਰ ਵਾਲੇ ਕਮਰੇ 'ਚ ਹੀ ਪਾਈ ਰੱਖਿਆ ਉਹਨਾਂ ਨੇ, ਉਹਨੂੰ ਦਾਰੂ ਪਿਆਈ ਗਏ। ਜਦੋਂ ਮਾੜੀ ਸੁੱਤ ਕਰੇ ਉਦੋਂ ਹੀ ਚੱਕ ਅੰਦਰ, ਜਦੋਂ ਮਾੜੀ ਸੁੱਤ ਕਰੇ ਵੀ ਇਹ ਰੌਲਾ ਨਾ ਪਾਵੇ ਉੱਠ ਕੇ।
ਫੜਾਊਗਾ ਕਿਸੇ ਦਾ ਕੋ ਫੁੱਫੜ ਆਏ ਕਰ ਦਿੰਦੇ ਆ।
ਲੋਕਾਂ ਨੂੰ ਤਾਂ ਐਂ ਲੱਗਦਾ ਕਿ ਫੁੱਫੜ ਐਂ ਕਰਦਾ ਹੋਊਗਾ, ਉਹਨਾਂ ਨੂੰ ਕੀ ਪਤਾ।
ਫੁੱਫੜ ਨੂੰ ਨਹੀਂ,
ਤੇਰਾ ਡੈਡ ਤੇਰਾ ਡੈਡੀ ਵੀ ਤਾਂ ਫੁੱਫੜ ਹੈਗਾ ਹੀ ਆ।
ਉਹ ਪੁਰਾਣੇ ਫੁੱਫੜ ਨਹੀਂ ਹੈਗੇ ਜਿਹੜੇ ਚੁੱਲ੍ਹਿਆਂ ਤੇ ਬਹਿ ਜਾਂਦੇ ਹੁੰਦੇ ਸੀ ਚੜ੍ਹ ਕੇ।
ਹੱਗਣ।
ਤੇਰਾ ਫੁੱਫੜ, ਤੇਰਾ ਡੈਡੀ ਵੀ ਫੁੱਫੜ ਹੈਗਾ ਹੀ ਆ, ਅਗਲੇ ਆਏ ਚੱਕੀ ਫਿਰਦੇ ਆ ਕਿਵੇਂ ਬਾਈ ਜੀ ਬਾਈ ਜੀ ਕਰ ਦਿੰਦੇ। ਤੇਰਾ ਡੈਡੀ ਪੀ ਕੇ ਹਰੀ ਕਰੂਗਾ ਤੇ ਫਿਰ ਉਹ ਧੁੰਨੀ ਹਰੀ ਉਹ ਵੀ ਕਰਨਗੇ ਸਵਾਰ ਕੇ।
ਹਾਂ,
ਮੈਂ ਕਿਹਾ ਜੇ ਤੇਰਾ ਡੈਡੀ ਪੀ ਕੇ ਹਰੀ ਕਰੂਗਾ ਤੇ ਉਹ ਵੀ ਹਰੀ ਕਰਨਗੇ, ਫਿਰ ਲਾਲ ਕਰਨਗੇ ਧੁੰਨੀ।
ਸਾਡਾ ਡੈਡੀ ਬਹੁਤ ਖਰੀ ਕਰਦਾ ਹੁੰਦਾ ਸੀ।
ਵਧੀਆ।
ਜਦੋਂ ਪੀ ਕੇ, ਸਾਡਾ ਇੱਕ ਰਿਸ਼ਤੇਦਾਰ ਹੁੰਦਾ ਸੀ, ਪੀ ਕੇ ਉਹਨੇ ਪਿੰਡ ਰੌਲਾ ਹੀ ਪਾਉਣਾ ਹੀ ਪਾਉਣਾ। ਕਿਤੇ ਮੈਨੂੰ ਅਹ, ਸਾਨੂੰ ਗਾਲਾਂ ਕੱਢਣੀਆਂ, ਨਿੱਕੇ ਨਿੱਕੇ ਹੁੰਦੇ ਸਾਨੂੰ ਗਾਲਾਂ ਕੱਢਣੀਆਂ ਉਹਨੇ।
ਰੋਟੀ ਬਣਾ ਲੈਣੀ ਬਸ।
ਉਹਨੇ ਕਹਿਣਾ ਨਾ ਤੇ ਇਹਨਾਂ ਦੇ ਖਸਰਾ ਨਿਕਲੇ, ਇਹਨਾਂ ਦੇ ਆਏ ਹੋਵੇ। ਭਾਪੇ ਨੇ ਫਿਰ ਚੱਕ ਲੈਣੀ ਸੋਟੀ, ਉਹ ਕੁੱਟਣਾ ਮੁੱਦਾ ਕਰਕੇ ਸਕੂਲ ਚ ਸੱਟਣਾ। ਸਾਡੇ ਪਿੰਡ ਸਕੂਲ ਹੁੰਦਾ ਸੀ।
ਕਿਹੋ ਜਿਹੇ ਰਿਸ਼ਤੇਦਾਰ ਸੀ
ਹੋਰ ਯਾਰ।
ਸਾਡੇ ਤਾਂ ਉਹ ਵੀ ਨਹੀਂ ਏਦਾਂ ਦਾ ਕੋਈ ਹੈਗਾ।
ਹੂੰ
ਕਿਹੋ ਜਿਹੇ ਰਿਸ਼ਤੇਦਾਰ ਸੀ ਤੁਹਾਡੇ?
ਸੱਪ ਸੀਗੇ ਸਾਰੇ, ਸੱਪ।
ਪੁਰਾਣੇ ਰਿਸ਼ਤੇਦਾਰ ਤਾਂ ਇਹੋ ਜਿਹੇ।
ਹੈਂ?
ਸੱਪ ਹੀ ਸੀ ਨਾ ਤੇਰੇ ਰਿਸ਼ਤੇਦਾਰ ਸਾਰੇ।
ਸਨੇਕ।
ਇੱਛਾਧਾਰੀ ਨਾਗਿਨ।
ਸਾਡੇ ਨੀ ਕੋਈ ਏਦਾਂ ਦਾ ਭਾਈ, ਐਵੇਂ ਕਹੀਏ।
ਕਈਆਂ ਰਿਸ਼ਤੇਦਾਰਾਂ ਦਾ ਪਤਾ ਹੀ ਨਹੀਂ ਲੱਗਦਾ ਸੀ ਇਹ ਸਾਡੀ ਭੈਣ ਲੱਗਦੀ ਹੈ, ਕੀ ਲੱਗਦੀ ਹੈ।
ਨਾ ਚਾਚੇ ਨਾ ਤਾਏ ਨਾ ਮਾਮੇ।
ਰਿਸ਼ਤੇਦਾਰੀ ਦਾ ਹੀ ਪਤਾ ਹੀ ਲੱਗਦਾ।
ਫੁੱਫੜ ਤਾਂ ਮੇਰੇ ਭਗਤ, ਭੂਆ ਤਾਂ ਮੇਰੀਆਂ ਵਿਚਾਰੀਆਂ ਇੰਨਾ ਕਰਦੀਆਂ।
ਮੀਤਾ ਨਾ ਜੇ ਤੁਹਾਡੇ ਵਰਗੀ ਲੱਗਦੀ ਬਿਲਕੁਲ।
ਮੇਰੇ ਮੇਰੇ ਵਰਗੀ ਨਹੀਂ, ਮੈਂ ਉਹਨਾਂ ਵਰਗੀ ਆ।
ਜਦੋਂ ਤੁਹਾਡਾ ਵਿਆਹ ਵਾਲੀ ਫੋਟੋ ਦੇਖੀ ਸੀ ਨਾ, ਅਹ ਤੁਹਾਡੇ ਵਰਗੀ ਲੱਗਦੀ ਪਈ ਸੀ।
ਬਾਹਲਾ ਨਾ ਬੋਲੋ ਕੋਈ ਭੈਣ ਚੋ ਸਟੈਪ ਇਹਦੇ ਵਿੱਚੋਂ ਅਹ ਸਾਲਾ ਕਰਕੇ ਕੋਈ ਡਾਊਨਲੋਡ ਉਨੀ ਕੇ ਕੱਟ ਕੇ ਭੇਜ ਦੂਗਾ ਕਿਸੇ ਨੂੰ।
ਸਾਡੇ ਛਿੱਤਰ ਦੇ ਯਾਦ ਚੱਪਲ ਪਾਈ ਹੈ ਵੈਸੇ ਮੇਰੇ।
ਹਮ।
ਮੈਂ ਹਾਂ ਕਹਿੰਦਾ ਮੀਤਾ ਨਾਨੀ ਤੇਰੇ ਵਰਗੀ ਆ।
ਹੂੰ
ਮੈਂ ਕਿਹਾ ਮੈਂ ਮੀਤਾ ਨਾਨੀ ਵਰਗੀ ਆ, ਮੇਰੇ ਵਰਗੀ ਨਾਨੀ ਨਹੀਂ। ਮੀਤਾ ਨਾਨੀ ਨੀ ਵਰਗੀ ਮੈਂ ਆ।
ਜੋ ਵੀ ਆ।
ਭੂਆ ਤੇ ਭਤੀਜੀਆਂ ਜਾਂਦੀਆਂ ਹੁੰਦੀਆਂ।
ਭਤੀਜਾ ਤੀਜਾ।
ਭਤੀਜਾ ਤੀਜਾ।
ਇਹਦਾ ਮਤਲਬ ਕੀ ਹੁੰਦਾ? ਮਤਲਬ ਕੀ ਹੁੰਦਾ ਇਹਦਾ?
ਜਿਹੜੇ ਸਮਝਦੇ ਉਹਨਾਂ ਨੂੰ ਪਤਾ ਉਹ, ਆਪਣੇ ਤਾਂ ਪਤਾ ਹੀ ਹੈ। ਸਾਨੂੰ ਤਾਂ ਹੁਣ ਤਾਂ ਹੀ ਸਾਡੀਆਂ ਭੂਆ ਨੇ ਕਦੇ ਉਹ ਕੀਤਾ ਹੀ ਨਹੀਂ ਇਹੋ ਜਿਹਾ।
ਹੂੰ। ਪੁੱਛੀ ਡੈਡੀ ਨੂੰ ਕੀ ਹੁੰਦਾ।
ਸਾਡੇ ਲਈ ਤਾਂ ਮਾਂ ਪਿਓ ਉਹੀ ਨੇ। ਬੋਲਦੇ ਨਹੀਂ।
ਪੁੱਛੀ।
ਹਾਂ।
ਸਤਵੀਰ ਕਹਿੰਦਾ ਵੀ ਇੱਕ ਸਵਾਲ ਦਾ ਦੋ ਮੈਨੂੰ ਜਵਾਬ, ਵੀ ਭਤੀਜਾ ਤੀਜਾ ਕਿਉਂ ਹੁੰਦਾ?
ਹੂੰ। ਹਾਂ। ਹਾਂ।
ਭਤੀਜਾ ਤੀਜਾ।
ਤੀਜਾ ਤੀਜਾ।
ਹਾਂ।
ਉਹਨਾਂ ਨੂੰ ਖੁਦ ਨਹੀਂ ਪਤਾ।
ਇਹਦਾ ਮੈਨੂੰ ਨੀ ਆਇਆ।
ਮੈਂ ਤਾਂ ਅੱਗੇ ਕਿਹਾ, ਸਾਨੂੰ ਤਾਂ ਕਦੇ ਪਤਾ ਨਹੀਂ, ਅਸੀਂ ਇਸ ਸੋਲੂਸ਼ਨ ਚੋਂ ਕਦੇ ਲੰਘੇ ਨਹੀਂ ਨਾ ਸੋਲੂਸ਼ਨ ਚੋਂ।
ਕਹਿੰਦੇ ਨਾ ਭਤੀਜੇ ਤੀਜੇ।
ਕਹਿੰਦਾ ਭਤੀਜੇ ਤੀਜੇ। ਤੇਰੀ ਭੂਆ ਹੈਗੀ ਆ?
ਹੈਂ? ਨਹੀਂ, ਮੇਰੀ ਨਹੀਂ ਹੈਗੀ।
ਭੂਆ ਹੈਗੀ? ਹੈਗੀ ਤਾਂ ਹੈ ਵੇ, ਕਾ ਤਾਂ ਰਹੀ ਹੈ ਬਾਹਰੋਂ ਹੁਣ ਜਿਉਂਦੀ ਜਾਗਦੀ ਨੂੰ ਚੰਗੀ ਭਲੀ ਨੂੰ ਤੂੰ ਉਹ ਕਰਨ ਲੱਗਾ।
ਸਿੰਗਾਪੁਰ ਚੋਂ ਆ ਰਹੀ ਆ।
ਵੀਹ ਸਾਲਾਂ ਬਾਅਦ ਮਿਲਣ ਲੱਗੀ ਆ ਭੂਆ ਪੁੱਤ ਉਹ ਤੇਰੀ ਅਸਲ ਭੂਆ ਤਾਂ ਉਹੀ ਆ।
ਤੁਹਾਡੇ ਨਾਲ ਪਿੰਡ 'ਚ ਰਹਿੰਦੀ ਸੀ?
ਹੋਰ ਮੇਰੇ ਨਾਲ ਤਾਂ ਇੰਨਾ ਮੋਹ ਸੀ ਉਹਦਾ। ਅਸੀਂ ਤਾਂ ਥੋੜੇ ਹਫ਼ਤਾ ਤਾਂ ਅਸੀਂ ਪੈਣ ਨਹੀਂ ਦਿੰਦੀਆਂ ਸੀਗੀਆਂ।
ਹੂੰ।
ਕਦੇ ਉਹ ਮਾਸੀ ਨੂੰ ਲੈ ਕੇ ਇੱਧਰ ਨੂੰ, ਕਦੇ ਮੈਂ ਉੱਧਰ ਨੂੰ ਚੱਲ ਜਾਂਦੀ ਸੀ। ਹੁਣ ਤਾਂ ਐ ਆ ਵੀ ਤੁਸੀਂ ਸਮਝਦੇ ਵੀ ਖਣੀ ਕੁੱਡਰ ਆ, ਸਾਰੇ ਕੱਪੜੇ ਆਪ ਸੀਤੇ ਸੀਗੇ, ਸਿਲਾਈ ਉਹਨਾਂ ਦੇ ਘਰੇ।
ਹੂੰ।
ਬੇਬੇ ਦੇ ਕਫਾਂ ਵਾਲਾ ਉਹ ਕੁੜਤਾ ਬਣਾਇਆ ਸੀ ਕਾਲਰਾਂ ਵਾਲਾ, ਤੇ ਇੱਥੇ ਕਫ ਲਾ ਅੱਗੇ ਸੀਂਦੇ ਸੀ ਨਾ, ਕਫ ਲਾ ਕੇ, ਬਟਨ ਲਾ ਕੇ।
ਕਿੰਨੇ ਸਾਲ ਬਾਅਦ ਮਿਲੋਗੇ ਤੁਸੀਂ ਉਹਨਾਂ ਨੂੰ?
ਅੱਠ ਨੌਂ ਸਾਲ ਬਾਅਦ ਆਉਣ ਲੱਗੀ ਆ।
ਮੈਂ ਆਪਾਂ ਉਹਨੂੰ ਮਿਲਾਂਗੇ ਮੈਨੂੰ ਲੱਗਦਾ ਸਤਾਰਾਂ ਸੋਲਾਂ ਸਤਾਰਾਂ ਸਾਲਾਂ ਬਾਅਦ ਮਿਲਾਂਗੇ ਅਸੀਂ ਉਹਨੂੰ।
ਇੰਨੇ ਸਾਲ?
ਨਹੀਂ, ਸੋਲਾਂ ਸਤਾਰਾਂ ਸਾਲਾਂ ਬਾਅਦ ਕਿਉਂ, ਮੈਨੂੰ ਅਠਾਰਾਂ ਉੱਨੀ ਸਾਲ ਹੀ ਹੋ ਗਏ ਹੋਣਗੇ, ਕਿਉਂਕਿ ਆਪਾਂ ਛੇ ਕੁ ਮਹੀਨੇ ਬਾਅਦ ਤਾਂ ਇੱਥੇ ਆ ਗਏ ਸੀ ਹਨਾ।
ਹੂੰ। ਹੂੰ।
ਸਾਲ ਕ ਤਾਂ ਡੇਢ ਕੁ ਸਾਲ ਹੀ ਮਿਲੇ ਅਸੀਂ ਉਹਨੂੰ ਵਿਆਹ ਤੋਂ ਬਾਅਦ ਜਾਣੀ ਕਿ।
ਅੰਮ੍ਰਿਤਸਰ ਆਊਗੀ ਕਹਿੰਦੇ।
ਫਿਰ ਉਹ ਚਲੇ ਗਈ ਸੀ ਬਾਹਰ, ਹੁਣ ਮਿਲੂਗੀ ਸਾਨੂੰ ਅਠਾਰਾਂ ਸਾਲਾਂ ਬਾਅਦ। ਦੇਖ ਲਾ ਤੂੰ ਕਿੱਡਾ ਅਰਸਾ ਹੁੰਦਾ ਹਨਾ।
ਉਹਨਾਂ ਨੂੰ ਯਾਦ ਸੀ?
ਕਿਉਂ ਭੁੱਲਣ ਵਾਲੀ ਚੀਜ਼ ਆ। ਫੋਟੋ ਦੇਖਦਾ ਤਾਂ ਨਾ ਜਿਹਦੇ ਸਿੱਧਾ ਚੀਰ ਕੱਢਿਆ ਹੁੰਦਾ।
ਹਮ।
ਕਹਿੰਦਾ ਨਾਲ ਪਾਉਣਾ ਮੰਮੀ।
ਹੈਂ?
ਮੈਂ ਕਿਹਾ ਉਹ ਸਿੱਧਾ ਚੀਰ ਕੱਢਿਆ ਜਿਹੜੀ ਕੁੜੀ ਦੇ। ਭੂਆ ਤੇਰੀ ਭੂਆ, ਤੁਸੀਂ ਵੀ ਭੂਆ ਵਾਲੇ ਹੋ ਗਏ। ਮੈਂ ਤਾਂ ਭੂਆ ਵਾਲੀ ਹੈਗੀ ਹੈਗੀ ਤਿਆਰ ਹੋ, ਤੁਸੀਂ ਵੀ ਭੂਆ ਵਾਲੇ।
ਉਹ ਗੱਲ ਉੱਥੇ ਹੀ ਆ, ਇੱਕ ਰਿਸ਼ਤਾ ਟੁੱਟਦਾ ਰੱਬ ਦੋ ਜੋੜਦਾ।
ਟੁੱਟਣ ਨੂੰ ਆਪਣਾ ਕਿਹੜਾ ਟੁੱਟਿਆ ਸੀ ਉਹਦੇ ਨਾਲ।
ਨਾ ਨਾ, ਹੋਰ ਫਿਰਦੇ ਆ ਨਾ ਜਿਹੜੇ ਤਗੜੀ ਹੋਣੀ।
ਲਗੜੀ ਦੁਗੜੀ ਦੀ ਟੈਨਸ਼ਨ ਨਹੀਂ ਲਈਦੀ ਹੁੰਦੀ।
ਹੋਰ ਬਥੇਰੇ ਰਿਸ਼ਤੇ ਬਣਦੇ ਆ ਯਾਰ, ਇੰਨੇ ਆਪਣੇ ਰਿਸ਼ਤੇ ਆ।
ਹਾਂ।
ਹੋਰ ਯਾਰ।
ਹਾਂ, ਹੁਣ ਆਪਣਾ ਪ੍ਰੀਤਿਕਾ ਨਾਲ ਖੂਨ ਦਾ ਰਿਸ਼ਤਾ ਵਾ, ਸੰਦੀਪ ਹੁਣਾਂ ਨਾਲ, ਉਹਨਾਂ ਨਾਲ ਆਪਣਾ ਖੂਨ ਦਾ ਰਿਸ਼ਤਾ।
ਹਾਂ।
ਹਾਂ, ਹੈਗਾ ਆ।
ਉਹ ਕਿੰਨਾ ਕਰਦੇ ਆ, ਖੂਨ ਦਾ ਰਿਸ਼ਤਾ ਥੋੜੀ ਇਹਨਾਂ ਨਾਲ ਆਪਣਾ ਪਿਆਰ ਹੀ ਹੈ, ਦੇਖ ਲੈ ਕਿੰਨਾ।
ਮੈਂ ਤਾਂ ਉਹਨਾਂ ਦੇ ਘਰੇ ਹੀ ਰਹਿੰਦਾ ਹੁੰਦਾ ਸੀਗਾ।
ਫੇਰ ਉਹੀ ਆਣੀ ਆ ਨਾ।
ਸਹੀ ਗੱਲ ਆ।
ਖੂਨ ਖਾਨ ਦੇ ਰਿਸ਼ਤੇ ਦਾ ਹੁਣ ਅੱਜ ਕੱਲ੍ਹ ਗੱਲਾਂ ਦੇ ਰਹਿ ਗਏ ਭਰਾਵਾ, ਜਾਂ ਨੀਵਾਂ ਦਿਖਾਉਣ ਦੇ ਰਹਿ ਗਏ। ਗੱਲਾਂ ਕਰਨਗੇ ਅਗਲੇ ਨੂੰ ਵੀ ਹਾਂ ਆਏ ਤੇ ਜੋ ਤੇ ਫਲਾਨਾ ਢਿਮਕਾ।
ਆਂਟੀ ਉਸ ਤੋਂ ਬਾਅਦ ਘਰੇ ਨਹੀਂ ਆਈ ਸਾਡੇ।
ਆਂਟੀ ਕਹਿੰਦੀ ਮੈਂ ਇੱਧਰ ਆਈ ਹੋਈ ਨਹੀਂ, ਉਹਦੀ ਐਕਟਿਵਾ ਖਰਾਬ ਸੀ ਅੱਜ ਉਹਦੀ, ਰੂਬੀ ਦੀ, ਆ ਰੂਬੀ ਜ਼ਿਆਦਾ ਵਾ ਪ੍ਰੀਤੀ ਦੀ ਐਕਟਿਵਾ ਖਰਾਬ ਸੀ ਉਹਦੀ।
ਕਮੇਟੀ ਪਾਉਣ ਨਹੀਂ ਆਉਂਦੀ ਆਂਟੀ? ਪ੍ਰੀਤੀ।
ਕਹਿੰਦੀ ਜਿਹਦੀ ਐਕਟਿਵਾ ਠੀਕ ਹੋ ਗਈ ਨਾ, ਫੇਰ ਮੈਂ ਲੈ ਕੇ ਆਉਂਗੀ ਮੰਮੀ ਨੂੰ ਤੂੰ ਘਰੇ।
ਫਿਰ ਤੁਸੀਂ ਕੀ ਕਿਹਾ?
ਅੱਜ ਡੈਡੀ ਨੇ ਜਾਣਾ ਨਹੀਂ, ਆਪਾਂ ਚਲੇ ਜਾਂਦੇ ਉੱਧਰ। ਹੁਣ ਜਿੱਦੇ ਗਏ ਨਾ ਆਪਾਂ ਰਾਤ ਲਾ ਕੇ ਆਵਾਂਗੇ, ਦੋਵੇਂ ਚੱਲ ਵੜਾਂਗੇ ਸ਼ਾਮ ਨੂੰ, ਜਿੱਦੇ ਰੂਬੀ ਨੂੰ ਛੁੱਟੀ ਹੋਈ।
ਹੁਣ ਤਾਂ ਸੋਮਵਾਰ ਛੁੱਟੀ ਹੁੰਦੀ ਆ।
ਉਹਦੀ ਮਰਜ਼ੀ ਹੈ ਤੇ ਬੁੱਧਵਾਰ ਕਰੀ ਬੈਠੀ ਸੀ, ਮੰਗਲਵਾਰ ਕੀਤੀ ਉਹਨੇ।
ਨਹੀਂ, ਉਹਦੀ ਸੋਮਵਾਰ ਨੂੰ ਹੁੰਦੀ ਆ।
ਮੰਗਲਵਾਰ ਕਰੀ ਉਹਦੇ ਉਹਨੇ।
ਨਹੀਂ, ਉਹਨੇ ਸੋਮ ਉਹ ਸੋਮਵਾਰ ਨੂੰ ਕੀਤੀ ਸੀ।
ਸੋਮਵਾਰ ਥੋੜੀ ਸੀ ਉਹਦੇ, ਮੰਗਲਵਾਰ ਸੀ। ਸੋਮਵਾਰ ਤਾਂ ਗਈ ਸੀ।
ਉਹ ਐਤਵਾਰ ਨੂੰ ਗਈ ਸੀ ਸ਼ਾਇਦ।
ਓਏ ਉਹ ਬ- ਸ਼ਨੀਵਾਰ ਨੂੰ ਬਦਲ ਦਿੰਦੇ ਆ।
ਇਹ
ਵੀਕ ਆਫ। ਵਧੀਆ ਲੱਗਦਾ।
ਅੱਜ ਗਾਣਾ ਆਉਣਾ ਆਪਣਾ ਏ ਆਈ ਦਾ, ਸੁਣਾਵਾਂ?
ਨਹੀਂ।
ਠੱਗਾਂ ਨੂੰ ਠੱਗ ਨਾ ਕਹੀਏ, ਦੱਸੋ ਹੋਰ ਕੀ ਕਹੀਏ? ਚੋਰਾਂ ਨੂੰ ਚੋਰ ਨਾ ਕਹੀਏ ਤੇ ਦੱਸ ਫਿਰ ਹੋਰ ਕੀ ਕਹੀਏ?
ਏ ਆਈ ਏ ਆਈ ਦਾ ਸਹੀ।
ਬਸ ਉਹਦੇ ਵਿੱਚ ਮੋਬਾਈਲ 'ਚ ਹੀ ਆ।
ਚਾਚਾ ਮਾ- ਚਾਚਾ ਮਾਮਾ ਕਹਿ ਕਰੂੰ, ਚੋਰ ਨਾ ਕਿਹਾ ਕਰੂੰ।
ਕਿਆ ਮਾਮਾ ਚੋਰ ਹੁੰਦਾ ਹੈ? ਚਾਚਾ ਤਾਂ ਮੰਨ ਲਿਆ ਫਿਰ ਵੀ।
ਚਾਚੇ ਮਾਮਾ ਆਓ ਕਹਿੰਦਾ ਚੋਰ ਨੂੰ ਚੋਰ ਕੇ ਕੋਈ ਚਾਚਾ ਮਾਮਾ ਕਹਿ ਲਿਆ ਕਰੂੰ।
ਜਰਾਬਾਂ ਕਿੱਥੇ?
ਸੱਚੀ ਰੱਜ ਨਾ ਇੱਥੇ ਕੱਪੜਾ ਮਾਰ ਗਿਆ ਤਾਂ ਪਤਾ ਨਾ ਕਾਲਰ ਜੀ ਲੱਗਦੀ ਹੈ।
ਹੂੰ।